ਤੁਹਾਡੇ ਆਪਣੇ ਚੈਨਲ ਦਹੀਆ ਟੀਵੀ ਤੇ। ਤਾਂ ਸੱਜਣੋ, ਜਿਵੇਂ ਅੱਜ ਆਪਾਂ ਗੱਲ ਕਰਾਂਗੇ ਕਿ ਪਸ਼ੂਆਂ ਦੇ ਵਿੱਚ ਜਿਹੜਾ ਨਾਰਮਲ ਟੈਂਪਰੇਚਰ, ਜਿਹਨੂੰ ਆਪਾਂ ਬੁਖਾਰ ਕਹਿ ਦਿੰਦੇ ਆ, ਤਾਪਮਾਨ ਕਹਿ ਦਿੰਦੇ ਆ, ਪਸ਼ੂਆਂ ਦਾ ਜਿਹੜਾ ਨਾਰਮਲ ਟੈਂਪਰੇਚਰ ਕਿੰਨਾ ਹੁੰਦਾ ਤੇ ਕਿੰਨ ਜੇ ਆਪਾਂ ਜੇ ਬੁਖਾਰ ਚੈੱਕ ਕਰਨਾ ਤਾਂ ਕਿਵੇਂ ਚੈੱਕ ਕਰੀਏ, ਤੇ ਪਸ਼ੂਆਂ ਦਾ ਜਿਹੜੀ ਨਾਰਮਲ ਨਬਜ਼ ਦੀ ਗਤੀ, ਜਿਵੇਂ ਕਿ ਆਪਣਾ ਬਿਮਾਰ ਹੋ ਜਾਂਦੇ ਤਾਂ ਡਾਕਟਰ ਆਪਣੀ ਨਬਜ਼ ਦੇਖਦੇ, ਪਸ਼ੂਆਂ ਦੇ ਵਿੱਚ ਨਾਰਮਲ ਜਿਹੜੀ ਨਬਜ਼ ਦੀ ਗਤੀ ਜਿਹੜੀ ਆ ਉਹ ਕਿੰਨੀ ਹੁੰਦੀ ਆ। ਤਾਂ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰੂੰਗਾ। ਤਾਂ ਬੇਨਤੀ ਇਹ ਹੈ ਕਿ ਜਿਹੜੇ ਵੀ ਸੱਜਣ ਵੀਡੀਓ ਨੂੰ ਦੇਖ ਰਹੇ ਆ, ਕੰਮ ਦੀ ਵੀਡੀਓ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਸੱਜਣਾਂ ਨੂੰ ਟੈਂਪਰੇਚਰ ਬਾਰੇ ਪਤਾ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਜਿਹੜੇ ਸੱਜਣ ਨਵੇਂ ਆ, ਵੀਡੀਓ ਦੇਖ ਰਹੇ ਆ, ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਦਬਾ ਦਿਓ ਤਾਂ ਕਿ ਜਿਹੜੇ ਸਾਰੇ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਜਿਸ ਮਕਸਦ ਨਾਲ ਆਪਾਂ ਚੈਨਲ ਬਣਾਇਆ ਆਪਣੇ ਕਿਸਾਨ ਵੀਰਾਂ ਵਾਸਤੇ, ਡੇਅਰੀ ਫਾਰਮ ਵਾਲੇ ਵੀਰਾਂ ਵਾਸਤੇ, ਤੇ ਉਹ ਜਿਹੜਾ ਮਕਸਦ ਸਾਡਾ ਵੀ ਪੂਰਾ ਹੁੰਦਾ ਰਹੇ, ਤੁਹਾਨੂੰ ਮੈਸੇਜ ਪਹੁੰਚੂਗਾ, ਤੁਹਾਨੂੰ ਪਤਾ ਲੱਗੂਗਾ। ਤਾਂ ਜੁੜ ਜਾਓ ਮਿੱਤਰੋ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਜੁੜ ਸਕਦੇ ਆ, ਕਿਉਂਕਿ ਇਹ ਬੜੇ ਹੀ ਕੰਮ ਦੀ ਵੀਡੀਓ ਆ ਡੇਅਰੀ ਫਾਰਮ ਵਾਲੇ ਵੀਰਾਂ ਵਾਸਤੇ। ਤੇ ਸਾਡੇ ਜਿੰਨੇ ਵੀ ਕਿਸਾਨ ਭਰਾ, ਹਰੇਕ ਘਰੇ ਪਸ਼ੂ ਹੈਗਾ, ਤਾਂ ਮੈਂ ਤੁਹਾਨੂੰ ਦਵਾਈ ਵੀ ਦੱਸੂਗਾ ਜਿਹੜੀ ਕਿ ਨਾਰਮਲ ਦਵਾਈਆਂ ਤੁਸੀਂ ਇੱਕ ਦੋ ਗੋਲੀਆਂ ਤੁਸੀਂ ਘਰੇ ਮੰਨ ਲਓ ਪੱਤੇ ਰੱਖ ਲਓਗੇ ਤਾਂ ਜੇ ਕੋਈ ਰਾਤ ਬਰਾਤੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੇ ਜਾਨਵਰ ਨੂੰ ਕੋਈ ਤਕਲੀਫ ਹੁੰਦੀ ਆ, ਤਾਂ ਤੁਸੀਂ ਵਰਤ ਸਕਦੇ ਆ ਤੇ ਤੁਹਾਡਾ ਜਾਨਵਰ ਉਮੀਦ ਹੈ ਕਿ ਠੀਕ ਵੀ ਹੋ ਜਾਊ, ਕਿਉਂਕਿ ਬੇਜ਼ਬਾਨ ਜਾਨਵਰ ਦੀ ਤਕਲੀਫ ਆ ਜਿਹੜੀ, ਉਹਨੂੰ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਬੰਦਾ ਤਾਂ ਬੋਲ ਕੇ ਦੱਸ ਦਿੰਦਾ, ਇਹ ਤਾਂ ਵਿਚਾਰੇ ਬੋਲ ਕੇ ਵੀ ਨਹੀਂ ਦੱਸਦੇ। ਤਾਂ ਪਹਿਲਾਂ ਮੈਂ ਤੁਹਾਨੂੰ ਤਾਂ ਦੱਸੂਗਾ ਵੀ ਬੁਖਾਰ ਆਪਾਂ ਚੈੱਕ ਕਿਵੇਂ ਕਰਨਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪੂਛ ਦੇ ਥੱਲੇ ਗੋਹੇ ਵਾਲੀ ਜਗ੍ਹਾ ਜਾਨਵਰਾਂ ਦੀ ਜਿਹੜੀ ਹੁੰਦੀ ਆ, ਉਹਦੇ ਵਿੱਚ ਆਪਾਂ ਥਰਮਾਮੀਟਰ ਪਾ ਕੇ ਜਿਹੜਾ ਬੁਖਾਰ ਨੂੰ ਚੈੱਕ ਕਰ ਸਕਦੇ ਹਾਂ। ਤੇ ਪੁਰਾਣੇ ਜਿਵੇਂ ਤਰੀਕੇ ਟੋਟਕੇ ਹੁੰਦੇ ਸੀਗੇ ਵੀ ਆਪਾਂ ਕੰਨ ਵੇਖ ਲਏ ਗਰਮ ਆ, ਸਰੀਰ ਵੇਖ ਲਿਆ ਤੱਤਾ ਜਾਂ ਠੰਡੇ ਆ, ਸਾਰੇ ਆਪਾਂ ਚੈੱਕ ਕਰ ਲੈਂਦੇ ਸੀਗੇ। ਪਰ ਹੁਣ ਥਰਮਾਮੀਟਰ ਹੈਗੇ ਆ, ਹਰ ਘਰ ਦੇ ਵਿੱਚ ਪੜਿਆ ਕੋਈ ਨਾ ਕੋਈ ਹੈਗਾ, ਥਰਮਾਮੀਟਰ ਨਾਲ ਆਪਾਂ ਚੈੱਕ ਕਰ ਸਕਦੇ ਹਾਂ। ਚੈੱਕ ਘੱਟੋ ਘੱਟ ਮਿੱਤਰੋ, ਜੇ ਮੰਨ ਲਓ ਤੁਹਾਡੇ ਕੋਲੇ ਪਾਰੇ ਵਾਲਾ ਥਰਮਾਮੀਟਰ ਆ ਤਾਂ ਇੱਕ ਮਿੰਟ ਦਾ ਘੱਟੋ ਘੱਟ ਉਸ ਜਗ੍ਹਾ ਦੇ ਵਿੱਚ ਰਹਿਣਾ ਚਾਹੀਦਾ, ਗੋਹੇ ਵਾਲੀ ਜਗ੍ਹਾ ਦੇ ਵਿੱਚ। ਜੇ ਮੰਨ ਲਾ ਇੱਕ ਮਿੰਟ ਤੋਂ ਵੱਧ ਵੀ ਤੁਹਾਡਾ ਥਰਮਾਮੀਟਰ ਅੱਗੇ ਪਾਰਾ ਚੜ੍ਹਿਆ ਜਾਂਦਾ ਤਾਂ ਤੁਸੀਂ ਵੇਟ ਕਰੋ ਜਿੰਨਾ ਚਿਰ ਪਾਰਾ ਤੁਹਾਡਾ ਰੁਕਦਾ ਨਹੀਂ, ਤੇ ਉਨਾ ਚਿਰ ਤੁਸੀਂ ਉਹਨੂੰ ਗੋਹੇ ਵਾਲੀ ਜਗ੍ਹਾ ਦੇ ਵਿੱਚ ਰਹਿਣ ਦਿਓ, ਤੇ ਜਦੋਂ ਰੁਕ ਗਿਆ ਫਿਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜੇ ਸੱਜਣਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ, ਕਈ ਸਾਡੇ ਭਰਾਵਾਂ ਨੂੰ, ਕਿ ਉਹ ਪਾਰੇ ਵਾਲਾ ਥਰਮਾਮੀਟਰ ਉਹਨਾਂ ਨੇ ਵੇਖਣਾ ਨਹੀਂ ਆਉਂਦਾ ਗਾ, ਤਾਂ ਫਿਰ ਤੁਸੀਂ ਜਿਵੇਂ ਹੁਣ ਡਿਜੀਟਲ ਥਰਮਾਮੀਟਰ ਆ ਹੀ ਗਏ ਆ ਬਾਜ਼ਾਰ ਦੇ ਵਿੱਚੋਂ ਮਿਲ ਵੀ ਜਾਂਦੇ, ਉਹਦੇ ਉੱਤੇ ਸਪੈਸ਼ਲ ਉਵੇਂ ਅੱਖਰ ਲਿਖੇ ਹੁੰਦੇ ਅਠਾਨਵੇਂ ਸਤਾਨਵੇਂ ਛਿਆਨਵੇਂ, ਸਾਰਾ ਕੁਝ ਜਿੰਨਾ ਟੈਂਪਰੇਚਰ ਆ।
ਉਹ ਤੁਸੀਂ ਲੈ ਸਕਦੇ ਹੋ। ਉਹਨੂੰ ਤੁਸੀਂ ਉਦੋਂ ਤੱਕ ਰੱਖਣਾ ਜਦੋਂ ਤੱਕ, ਕਿਉਂਕਿ ਜਦੋਂ ਟੈਂਪਰੇਚਰ ਇੱਕ ਥਾਂ ਤੇ ਰੁਕ ਗਿਆ ਤਾਂ ਉਹ ਆਪਣੇ ਆਪ ਹੀ ਉਹ ਸਾਰਿਆਂ ਵਜਾ ਦਾ ਟੂੰ ਟੂੰ ਕਰਨ ਲੱਗ ਪੈਂਦਾ, ਤੇ ਉਦੋਂ ਤੁਸੀਂ ਦੇਖ ਸਕਦੇ ਹੋ ਤੁਹਾਡੇ ਜਾਨਵਰ ਨੂੰ ਕਿੰਨਾ ਬੁਖਾਰ ਆ, ਕਿੰਨਾ ਟੈਂਪਰੇਚਰ ਆ। ਤਾਂ ਗੱਲ ਆਪਾਂ ਇਹਦੀ ਕਰਾਂਗੇ ਮੇਨ ਕਿ ਸਾਡੇ ਜਾਨਵਰ ਨੂੰ ਬੁਖਾਰ ਹੈਗਾ ਜਾਂ ਨਹੀਂ ਹੈਗਾ। ਉਹ ਮੈਂ ਟੈਂਪਰੇਚਰ ਤੁਹਾਨੂੰ ਦੱਸੂਗਾ, ਨੋਰਮਲ ਟੈਂਪਰੇਚਰ ਆ ਜਿਹੜਾ ਆਪਣੇ ਜਾਨਵਰਾਂ ਦੇ ਵਿੱਚ ਕਿੰਨਾ ਹੁੰਦਾ। ਤਾਂ ਜਿਵੇਂ ਕਿ ਘੋੜੇ, ਕਈ ਸਾਡੇ ਸੱਜਣਾ ਭਰਾਵਾਂ ਕੋਲ ਜਿਹੜੇ ਘੋੜੇ ਹੁੰਦੇ ਆ, ਉਹਦੇ ਟੈਂਪਰੇਚਰ ਦੀ ਪਹਿਲਾਂ ਆਪਾਂ ਗੱਲ ਕਰਾਂਗੇ। ਉਹਦਾ ਜਿਹੜਾ ਨੋਰਮਲ ਟੈਂਪਰੇਚਰ ਆ ਜੇ ਸੌ ਪੁਆਇੰਟ ਪੰਜ ਆ, ਯਾਨੀ ਕਿ ਇੱਕ ਸੌ ਦੇ ਅੰਦਰ ਬਾਹਰ ਆ, ਤਾਂ ਟੈਂਪਰੇਚਰ ਉਹਦਾ ਨੋਰਮਲ। ਜੇ ਮੰਨ ਲਓ ਗਰਮੀਆਂ ਇੱਕ ਸੌ ਦੋ ਤੱਕ ਵੀ ਉਹਦਾ ਟੈਂਪਰੇਚਰ ਨੋਰਮਲ ਹੋ ਸਕਦਾ, ਪਰ ਜੇ ਇੱਕ ਸੌ ਦੋ ਤੋਂ ਉੱਪਰ ਟੱਪਦਾ ਤਾਂ ਬਈ ਜੀ ਉਹਨੂੰ ਬੁਖਾਰ ਆ, ਤਾਂ ਤੁਸੀਂ ਜਿਹੜਾ ਇਲਾਜ ਆਪਦਾ ਡਾਕਟਰ ਨੂੰ ਦਿਖਾ ਕੇ ਟ੍ਰੀਟਮੈਂਟ ਜਿਹੜਾ ਸ਼ੁਰੂ ਕਰਵਾ ਸਕਦੇ ਆ। ਤਾਂ ਇਹ ਥਰਮਾਮੀਟਰ ਜਿਹੜਾ ਚੈੱਕ ਥਰਮਾਮੀਟਰ ਨਾਲ ਹੀ ਤੁਸੀਂ ਕਰਨਾ, ਕਿਉਂਕਿ ਥਰਮਾਮੀਟਰ ਨਾਲ ਹੀ ਸਹੀ ਜਿਹੜੀ ਤੁਹਾਨੂੰ ਪਤਾ ਲੱਗੂਗਾ, ਇੱਕ ਅੰਦਾਜ਼ੇ ਨਾਲ ਨਹੀਂ ਗਾ ਵੀ ਠੀਕ ਆ ਵੀ ਬੁਖਾਰ, ਥਰਮਾਮੀਟਰ ਤੁਹਾਨੂੰ ਦੇਖਣਾ ਆਉਣਾ ਚਾਹੀਦਾ, ਠੀਕ ਹੈ। ਤੇ ਜਿਹੜਾ ਜਿਹੜੀ ਇੱਕ ਸੌ ਇੱਕ ਦੇ ਅੰਦਰ ਬਾਹਰ ਘੋੜੇ ਦਾ ਜਿਹੜਾ ਟੈਂਪਰੇਚਰ ਉਹ ਨੋਰਮਲ ਹੁੰਦਾ। ਤੇ ਜਿਹੜੀ ਗਾਂ ਮੱਝ ਹੁੰਦੀ ਆਪਣੀ, ਗਾਂ ਹੋ ਗਈ ਮੱਝ ਹੋ ਗਈ, ਉਹਦਾ ਇੱਕ ਸੌ ਇੱਕ ਤੋਂ ਪੁਆਇੰਟ ਪੰਜ ਵੈਸੇ ਤਾਂ ਸਹੀ ਹੁੰਦਾ, ਪਰ ਜੇ ਮੰਨ ਲਓ ਇੱਕ ਸੌ ਦੋ ਤੱਕ ਵੀ ਜਿਵੇਂ ਗਰਮੀਆਂ ਦੇ ਵਿੱਚ ਉਹਦਾ ਜਿਹੜਾ ਟੈਂਪਰੇਚਰ ਨੋਰਮਲ ਹੁੰਦਾ, ਤੇ ਜਿਹੜੇ ਠੰਡ ਦੇ ਵਿੱਚ ਸੌ ਤੱਕ ਟੈਂਪਰੇਚਰ ਜਿਹੜਾ ਨੋਰਮਲ ਆ, ਜ਼ਿਆਦਾ ਠੰਡ ਜਦੋਂ ਪੈਣ ਲੱਗ ਪੈਂਦੀ ਹੈ। ਤੇ ਜੇ ਇੱਕ ਸੌ ਦੋ ਤੋਂ ਉੱਪਰ ਟੱਪਦਾ ਤਾਂ ਸਮਝ ਲਓ ਤੁਹਾਡੀ ਗਾਂ ਜਾਂ ਮੱਝ ਨੂੰ ਬੁਖਾਰ ਆ, ਤਾਂ ਤੁਸੀਂ ਉਹਦਾ ਜਿਹੜਾ ਇਲਾਜ ਡਾਕਟਰ ਸਾਹਿਬ ਨੂੰ ਦਿਖਾ ਕੇ ਕਰਾ ਸਕਦੇ ਆ। ਤੇ ਵੀਡੀਓ ਦੇ ਵਿੱਚ ਅੱਗੇ ਮੈਂ ਤੁਹਾਨੂੰ ਦੱਸੂੰਗਾ ਜੇ ਬੁਖਾਰ ਹੈਗਾ ਤਾਂ ਤੁਸੀਂ ਰਾਤ ਬਰਾਤੇ ਕਹੇ ਵੀ ਡਾਕਟਰ ਸਾਹਿਬ ਤੁਹਾਡੇ ਕੋਲ ਨੌ ਨਹੀਂ ਪਹੁੰਚਦੇ, ਤਾਂ ਆਪਾਂ ਆਪਣੇ ਜਾਨਵਰ ਨੂੰ ਜਿਹੜੀ ਤਕਲੀਫ ਨਹੀਂ ਆਉਣ ਦੇਣੀ, ਉਹਦੀ ਜਿਹੜੀ ਤਕਲੀਫ ਨੂੰ ਸਮਝਣਾ ਪਊ ਆਪਾਂ ਨੂੰ। ਤੇ ਜਿਹੜੀਆਂ ਗੋਲੀਆਂ ਤੁਹਾਨੂੰ ਮੈਂ ਦੱਸੂੰਗਾ ਕਿਹੜੀਆਂ ਕਿਹੜੀਆਂ ਗੋਲੀਆਂ ਤੁਸੀਂ ਘਰੇ ਰੱਖ ਸਕਦੇ ਆ ਤੇ ਤੁਸੀਂ ਜਾਨਵਰ ਨੂੰ। ਤੇ ਸੂਰ ਮੰਨ ਲਓ, ਸੂਰ ਕਈ ਸਾਡੇ ਕਿਸਾਨ ਭਰਾਵਾਂ ਦੇ ਸੂਰ ਫਾਰਮ ਬਣਾਏ ਹੁੰਦੇ ਆ, ਸੂਰ ਵੀ ਰੱਖੇ ਹੁੰਦੇ ਆ। ਸੂਰਾਂ ਦਾ ਜਿਹੜਾ ਟੈਂਪਰੇਚਰ ਇਹਨਾਂ ਨਾਲ ਆਮ ਜਾਨਵਰਾਂ ਨਾਲੋਂ ਵੱਧ ਹੁੰਦਾ, ਉਹਦਾ ਦੋ ਟੈਂਪਰੇਚਰ ਜਿਹੜਾ ਨੋਰਮਲ ਹੁੰਦਾ। ਤੇ ਜੇ ਇੱਕ ਸੌ ਤਿੰਨ ਤੋਂ ਉੱਤੇ ਟੈਂਪਰੇਚਰ ਵੱਧਦਾ ਆਪਣੇ ਸੂਰਾਂ ਦਾ ਤਾਂ ਉਹਨਾਂ ਨੂੰ ਬੁਖਾਰ ਆ ਮਿੱਤਰੋ, ਤਾਂ ਤੁਸੀਂ ਡਾਕਟਰ ਸਾਹਿਬ ਨੂੰ ਦੱਸ ਸਕਦੇ ਹੋ ਨਾ ਇੱਕ ਸੌ ਤਿੰਨ ਤੋਂ ਉੱਪਰ। ਤੇ ਜਿਹੜੀ ਭੇਡ ਹੁੰਦੀ ਆ, ਭੇਡਾਂ ਵੀ ਸਾਡੇ ਬਹੁਤ ਸਾਰੇ ਕਿਸਾਨਾਂ ਵੀਰਾਂ ਨੇ ਰੱਖੀਆਂ ਹੋਈਆਂ, ਭੇਡਾਂ ਪਾਲ ਰਹੇ ਆ ਕਈ, ਤਾਂ ਉਹਦਾ ਇੱਕ ਸੌ ਦੋ ਤੱਕ ਟੈਂਪਰੇਚਰ ਨੋਰਮਲ ਹੁੰਦਾ। ਜ਼ਿਆਦਾ ਗਰਮੀਆਂ ਦੇ ਵਿੱਚ ਇੱਕ ਸੌ ਤਿੰਨ ਵੀ ਨੋਰਮਲ ਹੋ ਸਕਦਾ, ਪਰ ਜੇ ਉਸ ਤੋਂ ਉੱਪਰ ਇੱਕ ਸੌ ਚਾਰ, ਪੰਜ, ਛੇ ਆ ਤਾਂ ਮਿੱਤਰੋ ਉਹਨੂੰ ਬੁਖਾਰ ਆ, ਤਾਂ ਤੁਸੀਂ ਦਵਾਈ ਦਵਾ ਸਕਦੇ ਹੋ। ਉਹ ਤੋਂ ਬਾਅਦ ਬੱਕਰੀਆਂ ਆਈਆਂ, ਬੱਕਰੀਆਂ ਦਾ ਟੈਂਪਰੇਚਰ ਇੱਕ ਸੌ ਦੋ ਤੋਂ ਇੱਕ ਸੌ ਤਿੰਨ ਦੇ ਵਿਚਕਾਰ ਨੋਰਮਲ ਹੁੰਦਾ। ਤੇ ਜੇ ਇੱਕ ਸੌ ਚਾਰ, ਪੰਜ, ਛੇ ਆ ਤਾਂ ਆਪਦਾ ਤੁਸੀਂ ਤੁਹਾਨੂੰ ਤੁਹਾਡੇ ਜਾਨਵਰ ਨੂੰ ਜਿਹੜਾ ਬੁਖਾਰ ਆ ਤੇ ਤੁਸੀਂ ਉਹਨੂੰ ਦਵਾਈ ਜ਼ਰੂਰ ਦਵਾਓ।
ਤੇ ਡੌਗ ਦੀ ਗੱਲ ਕਰਾਂਗੇ, ਡੌਗ ਦਾ ਟੈਂਪਰੇਚਰ ਇੱਕ ਸੌ ਦੇ ਅੰਦਰ ਬਾਹਰ ਤਕਰੀਬਨ ਨਾਰਮਲ ਹੁੰਦਾ ਟੈਂਪਰੇਚਰ। ਤੇ ਜੇ ਇੱਕ ਸੌ, ਜਿਵੇਂ ਗਰਮੀਆਂ ਤਾਂ ਇੱਕ ਸੌ ਇੱਕ ਪੁਆਇੰਟ ਪੰਜ ਜਾਂ ਦੋ ਦੋ ਤੱਕ ਵੀ ਨਾਰਮਲ ਹੋ ਸਕਦਾ। ਜੇ ਫਿਰ ਵੀ ਉਸ ਤੋਂ ਉੱਪਰ ਆ, ਚਾਰ, ਪੰਜ, ਛੇ ਹੈਗਾ, ਤਾਂ ਤੁਹਾਨੂੰ ਜਿਹੜੀ ਦਵਾਈ ਆਪਦੇ ਡੌਗ ਨੂੰ ਦਵਾਉਣੀ ਚਾਹੀਦੀ ਆ। ਤੇ ਸਰਦੀਆਂ ਦੇ ਵਿੱਚ ਸੌ ਦੇ ਅੰਦਰ ਬਾਹਰ, ਯਾਨੀ ਸੌ ਤੋਂ ਘੱਟ ਨਹੀਂ ਹੋਣਾ ਚਾਹੀਦਾ, ਸੌ ਤੋਂ ਉੱਪਰ ਸੌ ਤੇ ਜਿਹੜਾ ਤੁਹਾਡਾ ਜਾਨਵਰ ਦਾ ਟੈਂਪਰੇਚਰ ਨਾਰਮਲ ਆ। ਤਾਂ ਗੱਲ ਆਪਾਂ ਗੋਲੀਆਂ ਦੀ ਕਰਾਂਗੇ, ਨਬਜ਼ ਦੀ ਗੱਲ ਬਾਅਦ ਚ ਕਰਦੇ ਹਾਂ। ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸੂਗਾ ਵੀ ਨਬਜ਼ ਦੀ ਗਤੀ ਕਿੰਨੀ ਹੁੰਦੀ ਆ, ਉਹ ਤੁਹਾਨੂੰ ਮੈਂ ਦੱਸਦਾ। ਪਹਿਲਾਂ ਮੈਂ ਤੁਹਾਨੂੰ ਗੋਲੀਆਂ ਦੱਸਦਾ, ਕਿਉਂਕਿ ਟੈਰਾਮਾਈਸਿਨ ਦੀਆਂ ਗੋਲੀਆਂ ਤੁਸੀਂ ਸਾਰੇ ਕਿਸਾਨ ਭਰਾ ਜਾਣਦੇ ਆ ਬਹੁਤ ਹੀ ਲੰਮੇ ਸਮੇਂ ਤੋਂ। ਜਿਹੜੇ ਜਿਹੜੇ ਆਮ ਜਿਹੜੇ ਆਪਣੇ ਕਿਸਾਨ ਭਰਾ ਉਹ ਵੀ ਜਾਣਦੇ ਕਿ ਟੈਰਾਮਾਈਸਿਨ ਦੀਆਂ ਗੋਲੀਆਂ ਤੁਸੀਂ ਘਰੇ ਜ਼ਰੂਰ ਰੱਖੋ, ਦੋ ਪੱਤੇ ਤਾਂ ਰੱਖੇ ਰੱਖੋ, ਤੇ ਮੈਲੋਨੈਕਸ ਪਲੱਸ ਮਲੋਕਸੀਕਮ ਪੈਰਾਸੀਟਾਮੋਲ ਦੋ ਪੱਤੇ ਇਹ ਰੱਖੋ। ਇਹ ਚਾਹੇ ਯਾਨੀ ਕਿ ਪੰਜ ਚਾਰ ਪੱਤੇ ਤੁਹਾਡੇ ਦੋਵਾਂ ਦੇ ਇਹਨਾਂ ਘਰੇ ਹੋਣੇ ਚਾਹੀਦੇ। ਮੰਨ ਲਓ ਤੁਹਾਡੇ ਜਾਨਵਰ ਨੇ ਸ਼ਾਮ ਨੂੰ, ਰਾਤ ਨੂੰ ਪੱਠੇ ਛੱਡਤੇ ਤੇ ਡਾਕਟਰ ਸਾਹਿਬ ਉਦੋਂ ਕਈ ਵਾਰ ਨਹੀਂ ਆ ਸਕਦੇ, ਫਿਰ ਤੁਹਾਨੂੰ ਥਰਮਾਮੀਟਰ ਨਾਲ ਬੁਖਾਰ ਵੇਖਣਾ ਆਉਂਦਾ, ਤੁਸੀਂ ਬੁਖਾਰ ਚੈੱਕ ਕਰੋ ਪਹਿਲਾਂ। ਤੇ ਜੇ ਤੁਹਾਡੇ ਜਾਨ ਗਾਂ ਮੱਝ ਨੂੰ ਤਿੰਨ ਚਾਰ ਇੱਕ ਸੌ ਤਿੰਨ ਚਾਰ ਬੁਖਾਰ ਦਾ, ਚੁੱਪ ਕਰਕੇ ਦੋ ਗੋਲੀਆਂ ਟੈਰਾਮਾਈਸਿਨ ਤੇ ਦੋ ਗੋਲੀਆਂ ਮੈਲੋਨੈਕਸ ਪਲੱਸ ਦੀਆਂ ਦੇ ਦਿਓ ਤੇ ਤੁਹਾਡਾ ਜਾਨਵਰ ਘੰਟੇ ਤੋਂ ਦੋ ਘੰਟਿਆਂ ਦੇ ਵਿਚਕਾਰ ਸਹੀ ਹੋ ਜਾਊਗਾ। ਤੇ ਜੇ ਫਿਰ ਵੀ ਤੜਕੇ ਪ੍ਰੋਬਲਮ ਆਉਂਦੀ ਹੈ ਜਾਂ ਜਾਨਵਰ ਨਹੀਂ ਠੀਕ ਹੁੰਦਾ, ਤਾਂ ਤੁਹਾਨੂੰ ਸਮਾਂ ਮਿਲ ਜੂਗਾ ਡਾਕਟਰ ਸਾਹਿਬ ਨੂੰ ਦਿਖਾਉਣ ਦਾ, ਤੇ ਡਾਕਟਰ ਸਾਹਿਬ ਨੂੰ ਤੜਕੇ ਦਿਖਾ ਕੇ ਤੁਸੀਂ ਆਪਦਾ ਗਾਂ ਮੱਝ ਚੈੱਕ ਕਰਾ ਕੇ ਦਵਾਈ ਲਓ। ਜੇ ਤੁਹਾਡੇ ਮੰਨ ਲਓ ਜਾਨਵਰ ਦੇ ਦਰਦ ਹੁੰਦਾ, ਪੇਟ ਦਰਦ ਹੁੰਦਾ ਜਾਂ ਕੋਈ ਸੋਜਸ਼ ਵਗੈਰਾ ਦੀ ਪ੍ਰੋਬਲਮ ਹੈ, ਤਾਂ ਤਾਂ ਵੀ ਤੁਸੀਂ ਇਹ ਜਿਹੜੀ ਖੁਰਾਕ ਦੇ ਸਕਦੇ ਹੋ, ਮੈਲੋਨੈਕਸ ਪਲੱਸ ਤੇ ਟੈਰਾਮਾਈਸਿਨ ਦੀਆਂ ਗੋਲੀਆਂ, ਦੋ ਉਹ ਤੇ ਦੋ ਉਹ। ਵੱਡੇ ਜਾਨਵਰ ਦੀ ਖੁਰਾਕ ਮੈਂ ਤੁਹਾਨੂੰ ਦੱਸੀ ਆ। ਜਦ ਛੋਟਾ ਕਟਰੂ ਵਛਰੂ ਆ ਤਾਂ ਤੁਸੀਂ ਅੱਧੀ ਅੱਧੀ ਵੀ ਦੇ ਸਕਦੇ ਆ, ਤੇ ਜੇ ਮੰਨ ਲਓ ਦੋ ਸਾਲ ਦਾ ਜਾਨਵਰ ਆ ਤਾਂ ਤੁਸੀਂ ਇਹ ਵੀ ਦੇ ਸਕਦੇ ਆ। ਤਾਂ ਛੋਟੇ ਕਟਰੂ ਵਛਰੂ ਨੂੰ ਅੱਧੀ ਅੱਧੀ ਦੇਣੀ। ਇਸ ਤਰ੍ਹਾਂ ਤੁਸੀਂ ਯਾਨੀ ਕਿ ਜੇ ਇਹ ਗੋਲੀਆਂ ਤੁਹਾਡੇ ਕੋਲ ਘਰੇ ਹੋਣਗੀਆਂ ਤਾਂ ਤੁਹਾਨੂੰ ਆਸਾਨੀ ਹੋ ਜਾਊਗੀ। ਕਈ ਵਾਰੀ ਰਾਤ ਨੂੰ ਡਾਕਟਰ ਨਹੀਂ ਮਿਲਦਾ ਤੇ ਆਪਾਂ ਨੂੰ ਪਸ਼ੂ ਦੀ ਤਕਲੀਫ ਨੂੰ ਤਾਂ ਹੱਲ ਕਰਨਾ ਹੀ ਪੈਣਾ, ਤਾਂ ਤੁਸੀਂ ਦੇ ਸਕਦੇ ਹੋ। ਇਹ ਸਿਰਫ ਤੁਸੀਂ ਇੰਨੀ ਕੁ ਲੈ ਕੇ ਰੱਖੋ, ਜਿਹੜੇ ਰਾਤ ਬਰਾਤੇ ਦਾ ਕੰਮ ਆ ਤੁਹਾਡੇ ਸੈੱਟ ਆ ਜਾਊਗਾ। ਵਾਹਿਗੁਰੂ ਕਰੇ ਕਿਰਪਾ, ਪਹਿਲੀ ਗੱਲ ਤਾਂ ਪ੍ਰੋਬਲਮ ਹੀ ਨਾ ਆਵੇ, ਤੇ ਨਹੀਂ ਤਾਂ ਸੈੱਟ ਹੋ ਜਾਊਗਾ। ਤੇ ਹੁਣ ਨਬਜ਼ ਦੀ ਗੱਲ ਕਰਾਂਗੇ। ਨਬਜ਼ ਦੀ ਗਤੀ, ਜਿਵੇਂ ਹੁਣ ਆਪਣੀ ਗਾਂ ਮੱਝ ਆਉਂਦੀ ਆ, ਆਪਾਂ ਨਬਜ਼ ਦੇਖਦੇ, ਪੂਛ ਦੇ ਥੱਲੇ ਵੇਣ ਹੁੰਦੀ ਆ, ਉਸ ਤੋਂ ਪਤਾ ਲੱਗ ਜਾਂਦਾ। ਤੇ ਇਹਨਾਂ ਦੀ ਜਿਹੜੀ ਗਤੀ ਆ ਉਹ ਕਿੰਨੀ ਹੋਣੀ ਚਾਹੀਦੀ ਹੈ, ਇਹਦੀ ਆਪਾਂ ਗੱਲ ਕਰਾਂਗੇ। ਜਿਹੜਾ ਘੋੜਾ ਤੇ ਜਿਹੜਾ ਵਛੇਰਾ ਮਿੱਤਰੋ ਬੱਚਾ, ਇਹਨਾਂ ਦਾ ਫਰਕ ਹੁੰਦਾ। ਜਿਵੇਂ ਗਾਂ ਤੇ ਮੱਝ ਦੀ ਆਪਦੀ ਤੇ ਜਿਹੜੇ ਛੋਟੇ ਕਟਰੂਆਂ ਦੀ, ਇਹਨਾਂ ਦੀ ਅਲੱਗ-ਅਲੱਗ ਹੁੰਦੀ ਹੈ। ਜਿੰਨਾ ਜਿਹੜਾ ਬੱਚਾ ਹੁੰਦਾ ਉਹਦੀ ਜਿਹੜੀ ਨਬਜ਼ ਦੀ ਗਤੀ ਤੇਜ਼ ਹੁੰਦੀ ਆ। ਜਿਵੇਂ ਘੋੜੇ ਦੀ ਆਮ ਤੁਸੀਂ ਮੰਨ ਲਓ ਘੋੜਾ ਘੋੜਾ ਘੋੜੀ ਵੱਡੇ ਆ ਜਿਹੜੇ ਹੈਗੇ ਤਿੰਨ ਚਾਰ ਸਾਲ ਦੇ ਵੱਡੇ ਹੈਗੇ ਆ, ਤਾਂ ਉਹਨਾਂ ਦੀ ਜਿਹੜੀ ਨਬਜ਼ ਦੀ ਗਤੀ ਹੈਗੀ ਆ ਉਹ ਤੀਹ ਤੋਂ ਚਾਲੀ ਹੋਊਗੀ। ਤੀਹ ਤੋਂ ਚਾਲੀ ਜਿਹੜੀ ਨਾਰਮਲ ਆ ਘੋੜੇ ਜਿਹੜੇ ਵੱਡੇ ਆ। ਤੇ ਜਿਹੜੇ ਇੱਕ ਸਾਲ ਤੱਕ ਮੰਨ ਲਓ ਵਛੇਰੇ ਆ, ਉਹਦੀ ਸੱਤਰ ਤੋਂ ਅੱਸੀ।
ਉਹਦੀ ਸੱਤਰ ਤੋਂ ਅੱਸੀ ਹੋ ਸਕਦੀ ਆ, ਜਿਹੜੇ ਵੱਡੇ ਆ ਉਹ ਤੀਹ ਤੋਂ ਚਾਲੀ ਹੋ ਸਕਦੀ ਆ। ਤੇ ਜਿਹੜੇ ਗਾਂ ਮੱਝ ਉਹਨਾਂ ਦੀ ਸੱਠ ਤੋਂ ਅੱਸੀ, ਤੇ ਜਿਹੜੇ ਛੋਟੇ ਕਟਰੇ ਪਸ਼ੂ ਆ ਉਹਨਾਂ ਦੀ ਸੌ ਤੋਂ ਇੱਕ ਸੌ ਵੀਹ, ਵੱਡਿਆਂ ਦੀ ਸੱਠ ਤੋਂ ਅੱਸੀ ਤੇ ਛੋਟਿਆਂ ਦੀ ਸੌ ਤੋਂ ਇੱਕ ਸੌ ਵੀਹ। ਯਾਨੀ ਕਿ ਜਿਹੜੇ ਛੋਟੇ ਜਾਨਵਰ ਕਟਰੇ ਵਛੜੇ ਹੁੰਦੇ, ਮੈਂ ਤੁਹਾਨੂੰ ਜਿਵੇਂ ਦੱਸ ਹੀ ਦਿੱਤਾ, ਇਹਨਾਂ ਦੀ ਜਿਹੜੀ ਨਬਜ਼ਨ ਦੀ ਔਸਤ ਇਹ ਪ੍ਰਤੀ ਮਿੰਟ ਦੀ ਤੁਹਾਨੂੰ ਮੈਂ ਦੱਸ ਰਿਹਾ ਮਿੱਤਰੋ, ਪ੍ਰਤੀ ਮਿੰਟ ਦੀ ਜ਼ਿਆਦਾ। ਜੇ ਮੰਨ ਲਾ ਇਸ ਤੋਂ ਬਾਅਦ ਜ਼ਿਆਦਾ ਤੁਹਾਡਾ ਜਾਨਵਰ ਦੀ ਵੇਨ ਧੜਕਦੀ ਆ, ਰਿਸਪੌਂਸ ਦਿੰਦੀ ਆ, ਤਾਂ ਕਈ ਦੇਸੀ ਤਰੀਕੇ ਨਾਲ ਦੇ ਸਕਦੇ ਆ। ਤਾਂ ਇਹਨਾਂ ਤਾਂ ਤੁਸੀਂ ਤਾਂ ਆਪਣੇ ਡਾਕਟਰ ਨੂੰ ਜ਼ਰੂਰ ਦਿਖਾਓ ਤੇ ਉਹਦਾ ਇਲਾਜ ਕਰਵਾਓ। ਤਾਂ ਭੇਡ ਬੱਕਰੀ ਦੀ ਗੱਲ ਕਰਾਂਗੇ ਮਿੱਤਰੋ, ਇਹਦੀ ਹੈਗੀ ਸੱਤਰ ਤੋਂ ਨੱਬੇ ਦੇ ਵਿਚਕਾਰ ਜਿਹੜੀ ਨਾਰਮਲ ਹੁੰਦੀ ਆ। ਤਾਂ ਜਿਹੜੀ ਇਹ ਨਬਜ਼ ਦੀ ਗਤੀ ਸੀਗੀ, ਜੇ ਇਹਦੇ ਵਿੱਚ ਗੜਬੜੀ ਹੁੰਦੀ ਹੈ ਤਾਂ ਤੁਸੀਂ ਆਪਣੇ ਜਾਨਵਰ ਦਾ ਜਿਹੜਾ ਇਲਾਜ ਕਰਾ ਸਕਦੇ ਆ। ਇਹ ਤੁਹਾਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਏ ਸੀਗੇ, ਕਹਿੰਦੇ ਕਿ ਵੀ ਇਹਦੇ ਬਾਰੇ ਜ਼ਰੂਰ ਤੁਸੀਂ ਦੱਸੋ, ਇੱਕ ਵੀਡੀਓ ਬਣਾਓ, ਤਾਂ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ। ਤਾਂ ਮਿੱਤਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਕੰਮ ਦੀ ਵੀਡੀਓ ਲੱਗੀ ਆ, ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਜਿਹੜੇ ਸੱਜਣ ਨਵੇਂ ਆ ਤਾਂ ਚੈਨਲ ਨੂੰ ਫੋਲੋ ਕਰ ਲਓ। ਤੁਹਾਡੇ ਜਾਣਕਾਰੀ ਵਾਸਤੇ ਆਪਾਂ ਵੀਡੀਓ ਬਣਾਉਂਦੇ ਰਵਾਂਗੇ, ਉਮੀਦ ਹੈ ਕਿ ਤੁਹਾਡਾ ਫਾਇਦਾ ਵੀ ਹੋਵੇਗਾ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤਾਂ ਤੁਹਾਡਾ ਫਰਜ਼ ਬਣਦਾ ਹੀ ਹੈ, ਹਨਾ। ਤੇ ਆਪਣੇ ਚੈਨਲ ਦਾ ਮਕਸਦ ਵੀ ਇਹ ਹੈ ਕਿ ਆਪਣੇ ਜਾਨਵਰ ਠੀਕ ਰਹਿਣ, ਕਿਸਾਨੀ ਬਚੀ ਰਹੇ, ਕਿਸਾਨਾਂ ਦੇ ਪਸ਼ੂ ਬਚੇ ਰਹਿਣ। ਤਾਂ ਜੇ ਕੋਈ ਗਲਤੀ ਹੋਵੇ ਤਾਂ ਮਾਫੀ ਦੇਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਨਵੇਂ ਸੱਜਣ ਜਿਹੜੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ। ਤਾਂ ਕੱਲ੍ਹ ਨੂੰ ਕਰਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਗੱਲ, ਤਕਰੀਬਨ ਅੱਠ ਦੇ ਵਜੇ ਅੰਦਰ ਬਾਹਰ ਆਪਾਂ ਲਾਈਵ ਫੇਰ ਹੋਵਾਂਗੇ। ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਤਾਂ ਧੰਨਵਾਦ ਸਾਰਾ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।